ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਬਈ ਮਿੱਤਰ ਪਿਆਰਿਓ ਮੈਨੂੰ ਨਾਂ ਲੈਣ ਦੀ ਲੋੜ ਨਾ ਪਵੇ ਵੈਸੇ ਤੁਸੀਂ ਜਾਣਨ ਲੱਗ ਗਏ ਸਮਝ ਵੀ ਆਉਣ ਲੱਗੀ ਬੀ ਬੁੱਤਾ ਸਿੰਘ ਉਹ ਹੀ ਹੈ ਜਿਹੜਾ ਚੇਂਜ ਕਰਨ ਲਾ ਦਿੰਦਾ ਲਾਦੇ ਕੱਲ੍ਹ ਅਕਲੋਂ ਖਾਲੀਆਂ ਦੇ 15 ਫੋਨ ਆਏ ਸੀ ਤੇ ਕੀ ਕਹਿੰਦੇ ਸੀ ਕਹਿੰਦੇ ਗਿਆਨੀ ਜੀ ਤੁਸੀਂ ਤਾਂ ਗੋਲਕ ਦੇ ਵਿੱਚੋਂ 5 ਡਾਲਰ ਚੋਰੀ ਕਰਦੇ ਫੜੇਗੇ ਸੀ 5 ਡਾਲਰ ਤੁਸੀਂ ਹੁਣ ਤਾਂ ਦਿਓ ਕਿਤੇ ਵਰਦਾਰੇ ਮੌਕਾ ਸਾਰੇ ਗੋਲਕ ਪੰਨਾਂਗੇ ਤੁਸੀਂ 5 ਡਾਲਰਾਂ ਦੀ ਗੱਲ ਕਰਦੇ ਹੋ ਗੋਲਕ ਸਾਡੀ ਐ ਤੁਹਾਡੀ ਨਹੀਂ ਹੈਗੀ ਅੱਛਾ ਚਲੋ ਕੋਈ ਨਹੀਂ 5 ਡਾਲਰ ਕਿੰਨੇ ਕਾ ਸਾਡੇ ਬਾਅਦ ਤੇ ਕਾਫੀ ਦਾ ਕੱਪ ਇੱਕੋ ਹੀ ਹੁੰਦਾ ਇਟਨੇਡਾਂ ਦੇ ਵਿੱਚ ਮੈਂ 2 ਹੁੰਦੇ 8 ਟਾਈਕ ਡਾਲਰ ਦਾ ਹੁੰਦਾ ਵਧੀਆ ਜਿਹੜਾ ਲਾਰਜ ਕੀ ਹੁੰਦੇ ਆ ਉਹ ਹਾਂ ਪਰ ਤੁਸੀਂ ਦੱਸੋ ਵੀ ਜਿਨ੍ਹਾਂ ਨੇ ਪੰਜਾਬ ਨੂੰ ਲੁੱਟ ਕੇ ਕਿਸੇ ਨੇ ਅਮਰੀਕਾ ਟਰੱਕ ਪਾ ਲਏ ਕਿਸੇ ਨੇ ਕੈਨੇਡਾ ਪਾ ਲਏ ਕਿਸੇ ਨੇ ਆਸਟ੍ਰੇਲੀਆ ਦੇ ਵਿੱਚ ਪਾ ਲਈ ਕਿਸੇ ਨੇ ਪੀਜ਼ਾ ਹਟ ਲੈ ਲਈ ਕਿਸੇ ਨੇ ਜ਼ਮੀਨਾਂ ਲੈ ਲਈਆਂ ਤੇ ਉਹ 5 ਡਾਲਰ ਨੇ ਇੱਕ 5 ਮਿਲੀਅਨ ਨਹੀਂ ਇਹ ਦੱਸਿਓ ਮਾੜਾ ਜੀ ਖਲ ਤਾਂ ਨਾਂ ਲਾਵਾਂਗੇ ਬਹੁਤ ਖੁਸ਼ ਆ ਰਿਹਾ ਚਲੂਣੇ ਲੜਨ ਲਾ ਤੇ ਤੇ ਜਿੰਨੇ ਕ ਬੱਚਾ ਉਹਨਾਂ ਦੇ ਲੜਨ ਲਾ ਦੂੰ ਰੇ ਧਿਆਨ ਚ ਰੱਖਿਓ ਗੱਲ ਨੂੰ ਅੱਛਾ ਇੱਕ ਮੈਨੂੰ ਕਹਿੰਦਾ ਗਿਆਨੀ ਜੀ ਸਾਡੇ ਵਕੀਲ ਸਾਹਿਬ ਨੂੰ ਤੁਸੀਂ ਜਾਣਦੇ ਹੋ ਮੈਂ ਕਿਹੜੇ ਜੀ ਉਹ ਜਿਹੜੇ ਮੁੰਜੀਠੀ ਦਾ ਕੇਸ ਲੜਦੇ ਆ ਮੈਂ ਕਿਹਾ ਉਹ ਜਿਹੜਾ ਚਿੱਟੇ ਦਾ ਕੇਸ ਲੜਦੇ ਆ ਉਹ ਜਿਹਨੇ 10000 ਕਰੋੜ ਦਾ ਚਿੱਟਾ ਵਿੱਚ ਉਹਦਾ ਕੇਸ ਲੜਦੇ ਆ ਕਦਰ ਫੋਨ ਕੱਟ ਗਿਆ ਕਿਉਂਕਿ ਬਿਸ਼ਰਮੀ ਆਉਂਦੀ ਹੈ ਨਾ ਜਿ ਚਿੱਟੇ ਦਾ ਨਾਮ ਲਈਦਾ ਅਛਾ 10 ਮਿੰਟਾਂ ਬਾਅਦ ਇੱਕ ਹੋਰ ਨੇ ਫੋਨ ਲਾ ਲਿਆ ਕਹਿੰਦਾ ਜੀ ਮੈਂ ਹੁਸ਼ਿਆਰਪੁਰ ਤੋਂ ਬੋਲਦਾ ਮੈਂ ਕਟੜਕਾ ਲਈ ਆ ਮੈਂ ਸਰਪੰਚ ਵੀ ਰਿਆਂ ਕਹਿੰਦਾ ਅਛਾ ਮੈਂ ਜਦੋਂ ਇਹਨੇ ਮੈਨੂੰ ਫੋਨ ਕੀਤਾ ਮੈਂ ਆਵਾਜ਼ ਪਛਾਣ ਲਈ ਮੈਨੂੰ ਇੱਕ ਦੋ ਵਾਰੀ ਮਿਲਿਆ ਸੀ ਹਰਾਮ ਕੋਰੇ ਤੇ ਮੈਂ ਕਿਹਾ ਜਿਹੜੀ ਕੋਠੀ ਪਾਈ ਐ ਫਗਾੜੇ ਕਿੰਨੇ ਕਰੋੜ ਦੀ ਐ ਜ਼ਮੀਨ ਤੇਰੇ ਕੋਲ 4 ਕਿੱਲੇ ਆ ਕਿੱਥੋਂ ਬਣ ਗਈ ਉਹ ਚਿੱਟਾ ਵੇਚਿਆ ਸੀ ਫੋਨ ਕੱਟ ਗਿਆ ਫਿਰ ਇਹਨੂੰ ਪਤਾ ਹੁੰਦਾ ਨਹੀਂ ਵੀ ਆਵਾਜ਼ ਨਾ ਭਰ ਲਈ ਵਾਅਦਾ ਭਰੀ ਗਈ ਦੀ ਮੇਰੇ ਕੋਲ ਹਰ ਵਕਤ ਰਿਕਾਰਡਿੰਗ ਚੱਲਦੀ ਹੈ ਭੱਜ ਨਹੀਂ ਸਕਦੇ ਫਿਰ ਇਹਨੇ ਹਰਾਮਖੋਰ ਨੇ ਕਿਹਾ ਤੋ ਹੋਰ ਫੋਨ ਕਰਾਇਆ ਮੈਂ ਫਿਰ ਫੋਨ ਚੱਕ ਲਿਆ ਤੁਸੀਂ ਕਹਿੰਦਾ ਸਾਡੇ ਬੰਦਿਆਂ ਨੂੰ ਕਹਿੰਦੇ ਚਿੱਟਾ ਵੇਚ ਦਿਓ ਮੈਂ ਜਿਹੜੇ ਪਹਿਲਾਂ ਫੋਨ ਕੀਤਾ ਤੂੰ ਕੁਛ ਦਾ ਬੰਦਾ ਹੈ ਮੈਂ ਸਮਝ ਗਿਆ ਸੀ ਜਦੋਂ ਚਿੱਟੇ ਦੀ ਗੱਲ ਕਹੀ ਕਹਿੰਦਾ ਤੈਨੂੰ ਕੀ ਪਤਾ ਮੈਂ ਕਿਹਾ ਪਹਿਲਾਂ ਤੇਰਾ ਸਰਪੰਚ ਫੋਨ ਲਾ ਕੇ ਘਟਿਆ ਧਰਨ ਟਿਕਣੇ ਤੇਰੀ ਵੀ ਕਰਨ ਕਹਿੰਦਾ ਮੈਂ ਕੀ ਕੀਤਾ ਮੈਂ ਖਾਂ ਤੇਰੀ ਕੁੜੀ ਦੇ ਨਾਂ ਤੇ ਜਿਹੜੇ ਕੈਨੇਡਾ ਵਿੱਚ ਟਰੱਕ ਚੱਲਦੇ ਨੇ 14 15 ਨੇ ਘੱਟੋ-ਘੱਟ ਉਹ ਪੈਸਾ ਕਿੱਥੋਂ ਆਇਆ ਜ਼ਮੀਨ ਤਾਂ ਤੇਰੇ ਕੋਲ 1.5 ਕਿੱਲਾ ਕਹਿੰਦਾ ਜੀ ਨਹੀਂ ਨਹੀਂ ਉਹ ਤਾਂ ਕੁੜੀ ਦੇ ਸਹੁਰਿਆਂ ਦਾ ਕਾਰੋਬਾਰ ਹੈ ਮੈਂ ਕਿਹਾ ਉਹਨਾਂ ਦੇ ਵੀ ਦੱਸ ਦੇਣਾ ਉਹਨੇ ਮੈਨੂੰ ਦੱਸ ਦੇਣਾ ਉਹਨੇ ਤਾਂ ਗਵਾਹੀ ਦੇਣੀ ਨਹੀਂ ਮੈਂ ਕਿਹਾ ਫਿਰ ਉਸ ਦਿਨ ਫੋਨ ਕੱਟ ਕੇ ਬਲੌਕ ਵਿੱਚ ਪਾ ਦਿੱਤਾ ਜਦੋਂ ਮੈਂ ਦੁਬਾਰੇ ਫੋਨ ਕੀਤਾ ਫਿਰ ਫੋਨ ਚੱਕਣ ਜਨ ਕਿ ਆਹਾਂ ਨੇ ਜੀ ਅਕਲੋਂ ਖਾਂ ਲਈ ਅਕਾਲੀ ਤਾਂ ਜਿਹੜਾ ਸ਼ਬਦ ਹੈ ਬਹੁਤ ਪਵਿੱਤਰ ਸ਼ਬਦ ਹੈ ਲੜਨ ਵਾਲੇ ਸੰਘਰਸ਼ ਕਰਨ ਵਾਲੇ ਯੋਧੇ ਸੀ ਉਹ ਜਿਨ੍ਹਾਂ ਦੇ ਨਾਂ ਤੇ ਅਕਾਲੀ ਪਾਰਟੀ ਹੋਂਦ ਵਿੱਚ ਆਈ ਹੈ ਇਹ ਤਾਂ ਲਟੇਰੇ ਨੇ ਜੀ ਅੱਛਾ ਇੱਕ ਨੇ ਫੋਨ ਕੀਤਾ ਜਰਮਨ ਤੋਂ ਕਹਿੰਦਾ ਜੀ ਅਸੀਂ ਪੰਥਕਾਂ ਸਾਡਾ ਜਿਹੜਾ ਬਾਪੂ ਸੀ ਨਾ ਕਟੜ ਅਕਾਲੀ ਸੀ ਤੇ ਮੈਂ ਕਿਹਾ ਤੁਸੀਂ ਫਿਰ ਪੰਜਾਬ ਵਿੱਚ ਕਿਉਂ ਨਹੀਂ ਰਹੇ ਉੱਥੇ ਕਿ ਭੱਜ ਗਏ ਕਹਿੰਦਾ ਜੀ ਭੱਜੇ ਨਹੀਂ ਘੁਮਤਕਾ ਕਰਦੀ ਸੀ ਮੈਂ ਕਿਹਾ ਕਿਉਂ ਕਰਦੀ ਸੀ ਕਹਿੰਦਾ ਸਾਨੂੰ ਕਹਿੰਦੇ ਨੇ ਤੁਸੀਂ ਕਬਜਾਂ ਤੇ ਜਾਂਦੇ ਹੋ ਜਾਨੀ ਕਿ ਮੈਂ ਗੱਲ ਛੇੜੀ ਨਹੀਂ ਜਿਹੜੀ ਅੰਦਰ ਹੁੰਦੀ ਆ ਆਪ ਹੀ ਕਢਣ ਦੇ ਬਾਹਰ ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਬੰਦਾ ਕਿਹੜੇ ਤਰੀਕੇ ਨਾਲ ਥੋੜਾ ਅੰਦਰ ਪਰੋਲ ਰਿਹਾ ਕਹਿੰਦਾ ਜੀ ਲੋਕਾਂ ਨੇ ਬਦਨਾਮ ਕਰਤਾ ਪੁਲਿਸ ਨੇ ਕੁੱਟਮਾਰ ਕੀਤੀ ਅਸੀਂ ਫਿਰ ਭੱਜ ਗਏ ਸਾਡੇ ਤੇ ਦੋਸ਼ ਲੱਗ ਗਿਆ ਵੀ ਤਾਂ ਕਬਜ਼ੇ ਕਰਦੇ ਆ ਆ ਕਰਤੂਤਾ ਨੇ ਜ ਇਹਨਾਂ ਦੀ ਅੱਜ ਮੈਂ ਵੀਡੀਓ ਵਿੱਚ ਇਹਨਾਂ ਨੇ ਫੋਨ ਆਇਆ ਉਹਨਾਂ ਦੀ ਗੱਲ ਹੀ ਕਰ ਰੇ ਤੇ ਇੱਕ ਬੰਦੇ ਨੇ ਫੋਨ ਕੀਤਾ ਆਸਟ੍ਰੇਲੀਆ ਤੋਂ ਉਹ ਕਹਿੰਦਾ ਗਾਨੇ ਜੀ ਤੁਸੀਂ ਸੁਖਵੀਰ ਬਾਗ ਦੇ ਅਜਾਮ ਲਾਏ ਜਾਂਦੇ ਹੋ ਕਿ ਇੰਨੇ ਟਰੱਕ ਚਲਾ ਲਏ ਤੇ ਇੰਨੀ ਜ਼ਮੀਨ ਲੈ ਲਈ ਤੁਹਾਡੇ ਕੋਲ ਕਹਿੰਦਾ ਕੀ ਪ੍ਰੂਫ ਹੈ ਵੀ ਉਹਨੇ ਟਰੱਕ ਲੈ ਲਏ ਮੈਂ ਕਿਹਾ ਤੁਸੀਂ ਕੌਣ ਬੋਲਦੇ ਹੋ ਜੀ ਕਹਿੰਦਾ ਮੈਂ ਕੋਈ ਬੋਲਦਾ ਹਾਂ ਦੇਖੋ ਮਤਲਬ ਫੋਨ ਲਾ ਕੇ ਪੁੱਛਣਾ ਹੈ ਕਿ ਆਪਣਾ ਨਾਂ ਨਹੀਂ ਦੱਸਣਾ ਤੇ ਇਹਨਾਂ ਨੂੰ ਹਰਾਮਖੋਰ ਨਾ ਕਹੀਏ ਜੇ ਇਹਨਾਂ ਨੂੰ ਕੜਮ ਚੌਧਰੀ ਨਾ ਕਹੀਏ ਕਤੀੜ ਖੱਛ ਭੇੜ ਨਾ ਕਹੀ ਹੋਰ ਕੀ ਕੀ ਦੱਸੂ ਮੈਂ ਫਿਰ ਮੈਨੂੰ ਕਹਿੰਦਾ ਜੀ ਤੁਸੀਂ ਇਦਾਂ ਨਾ ਕਿਹਾ ਕਰੋ ਤੁਸੀਂ ਅਮਰ ਸ਼ਕਿਆ ਹੋਏ ਤੁਸੀਂ ਨਿੰਦਿਆ ਕਰਦੇ ਹੋ ਦੇਖੋ ਜਾਣੇ ਕਿ ਵੀ ਅਸੀਂ ਜੋ ਲੁੱਟ ਖਸੁੱਟ ਕਰਦੇ ਆ ਜੇ ਤੁਸੀਂ ਸਾਡੇ ਖਿਲਾਫ ਬੋਲੋਗੇ ਇਹ ਨਿੰਦਿਆ ਹੈ ਇਹ ਨਿੰਦਿਆ ਨਹੀਂ ਕਿ ਤੁਹਾਡੀਆਂ ਜੜਾਂ ਪਟਣ ਵਾਸਤੇ ਇੱਕ ਸਚਾਈ ਹੈ ਤੁਹਾਡੀਆਂ ਕਰਤੂਤਾਂ ਲੋਕਾਂ ਨੂੰ ਦੱਸਣ ਵਾਸਤੇ ਪੰਜਾਬ ਨੂੰ ਤੁਸੀਂ ਕਿਦਾਂ ਉਜਾੜ ਕੇ ਬਾਹਰਲੇ ਮੁਲਕਾਂ ਵਿੱਚ ਭੱਜ ਗਏ ਇਹ ਤੁਹਾਡੀਆਂ ਕਰਤੂਤਾਂ ਨੇ ਅੱਛਾ ਇਹ ਆਸਟ੍ਰੇਲੀਆ ਵਾਲੇ ਤੁਹਾਨੂੰ ਮੈਂ ਕਰਤੂਤ ਇੱਕ ਹੋਰ ਦੱਸਦਾ ਮੈਨੂੰ ਕਹਿੰਦਾ ਜੀ ਉਹ ਜਿਹੜਾ ਸਰਪੰਚ ਨੂੰ ਫੋਨ ਕਰਦਾ ਸੀ ਨਾ ਇਹ ਸਾਰੇ ਜਣੇ ਕਿ ਪੂਰਾ ਗਰੁੱਪ ਬਣ ਕੇ ਵੀ ਬੰਦੇ ਨੂੰ ਕਿਦਾਂ ਅਲਝਾਈਏ ਕਹਿੰਦਾ ਉਹਦੀ ਸਾਡੇ ਨਾਲ ਰਿਸ਼ਤੇਦਾਰੀ ਹੈ ਜੀ ਉਨੇ ਦਾ ਜੋ ਕੁਝ ਕੀਤਾ ਕਹਿੰਦਾ ਅਸੀਂ ਤਾਂ ਕੁਝ ਨਹੀਂ ਕੀਤਾ ਕਹਿੰਦਾ ਸਾਨੂੰ ਕਿਉਂ ਬਦਨਾਮ ਕਰਦੇ ਹੋ ਦੇਖੋ ਤੁਸੀਂ ਜਾਨੀ ਕਿ ਅਕਲੋਂ ਖਾਲੀ ਕਿਉਂ ਨੇ ਇੱਕ ਦੂਜੇ ਦੇ ਕਰਤੂਤਾਂ ਆਪ ਹੀ ਦੱਸੀ ਜਾਂਦੇ ਆ ਹੁਣ ਮੈਂ ਦੱਸੋ ਇਹਦੇ ਵਿੱਚ ਕੀ ਗਲਤ ਕਹਿਣਾ ਜਾਨੀ ਕਿ ਪੂਰੀ ਸੈਟਰਿੰਗ ਕਰਦੇ ਨੇ ਪਹਿਲਾਂ 15 20 ਜਣੇ ਇਕੱਠੇ ਹੋ ਕੇ ਵੀ ਗਿਆਨੀ ਜੀ ਨੂੰ ਫੋਨ ਕਰਾਂਗੇ ਫਰ ਇਹ ਤਾਂ ਜੀ ਤਾਂ ਮੈਂ ਕਹਾਂ ਇਹ ਨਹੀਂ ਕਹਿੰਦੇ ਹੁੰਦੇ ਤਾਂ ਗਿਆਨੀ ਜਾਂ ਗੋਲ ਕਚੋਰੇ ਤਾਂ ਕਹਿੰਦੇ ਹੁੰਦੇ ਇਹਨਾਂ ਦਾ ਤਾਂ ਕੋਈ ਮਤਲਬ ਨਹੀਂ ਪੂਰਾ ਗਰੁੱਪ ਬਣ ਕੇ 15 ਵੀ ਬੰਦੇ ਵੀ ਇਦਾਂ ਫੋਨ ਕਰ ਕਰ ਕੇ ਅਸੀਂ ਇਹਨੂੰ ਪਜਲ ਕਰ ਦਈਏ ਤੇ ਬੋਲਣਾ ਬੰਦ ਹੋ ਜੇ। ਜਿਹੜੀ ਸਾਡੇ ਅੰਦਰ ਮਸ਼ੀਨਰੀ ਲਾਈ ਆ ਨਾ ਪਾਤਸ਼ਾਹ ਨੇ ਉਹ ਛੇਤੀ ਕਿਤੇ ਡਾਊਨ ਹੋਣ ਵਾਲੀ ਨਹੀਂ। ਇਹ ਤਾਂ ਚੱਲਦੀ ਰਹੂ ਜਨਾਂ ਚ ਰਾਂ ਸ਼ਾਮ ਵਗਣਗੇ। ਪਰ ਤੁਹਾਡੀਆਂ ਰਗਾਂ ਨੂੰ ਹੱਥ ਪੈ ਚੁੱਕਾ ਹੁਣ ਕਾਨੂੰਨ ਦਾ ਵੀ ਤੇ ਮੀਡੀਆ ਰਾਹੀਂ ਵੀ। ਤੇ ਤੁਹਾਡੀ ਹੁਣ ਸੰਗੀ ਨੱਪ ਕੇ ਛੱਡਾਂਗੇ। ਜਿਹੜਾ ਤੁਸੀਂ ਪੰਜਾਬ ਨੂੰ ਬਰਬਾਦ ਕੀਤਾ ਹੈ ਨਾ ਅੱਛਾ ਮੈਂ ਤੇ ਗੱਲ ਇੱਕ ਹੁਣ ਆਪਣੇ ਕੋਲ ਐਂਡ ਕਰਨ ਲੱਗਾ ਇਹ ਉਹ ਹਰਾਮਖੋਰ ਨੇ ਜਿਹੜੇ ਲੁੱਟਖੋਟ ਕਰਕੇ ਆਪਣਾ ਪਰਿਵਾਰ ਤਾਂ ਬਾਹਰ ਲੈ ਕੇ ਚੱਲ ਗਏ ਜਿਹੜੇ ਇਹਨਾਂ ਦੇ ਇੱਥੇ ਸੰਗੀ ਸਾਥੀ ਉਹਨਾਂ ਨੂੰ ਇਹ ਨਸ਼ੇੜੀ ਬਣਾ ਗਏ ਜ਼ਮੀਨਾਂ ਖਰੀਦ-ਕਰੀਦ ਕੇ ਆਪਣੇ ਗਵਣੇ ਅੰਗੂੜੀਆਂ ਦੀਆਂ ਬੇੜਾ ਗਰ ਕਰਕੇ ਆਪਣੇ ਬੱਚੇ ਲੈ ਕੇ ਸਭ ਬਾਹਰ ਭੱਜ ਗਏ ਇਹ ਉਹ ਨੇ ਜੀ ਜਿਨ੍ਹਾਂ ਨੇ ਫੋਨ ਕਰਕੇ ਧਮਕੀਆਂ ਦਿੱਤੀਆਂ ਸੋਖੇ ਗੱਪੀ ਵਾਸਤੇ ਤੇ ਬਿਕਰਮ ਸਿੰਘ ਮਲੇਠੀਆ ਵਾਸਤੇ ਇਹਨਾਂ ਨੂੰ ਤੁਸੀਂ ਖਰਚ ਕਹਿ ਲਓ ਕਦੀੜ ਕਹਿ ਲਓ ਭੇੜ ਕਹਿ ਲਓ ਕੜਾਮ ਚੌਧਰੀ ਕਹਿ ਲਓ ਜੋ ਮਰਜ਼ੀ ਕਹਿਣਾ ਕਹਿ ਲਓ ਪਰ ਮੇਰੀ ਇਹ ਹਿੰਮਤ ਕਹਿ ਲਓ ਜਜ਼ਬਾ ਕਹਿ ਲਓ ਪੰਜਾਬ ਨੂੰ ਬਚਾਉਣ ਵਾਸਤੇ ਵੀ ਇਨਾਂ ਦੀਆਂ ਜੜਾਂ ਪੱਟ ਕੇ ਛੱਡਾਂਗੇ ਅਸੀਂ ਦਰਦੇ ਨਹੀਂ ਇਨਾਂ ਤੋਂ ਜੋ ਮਰਜ਼ੀ ਕਰ ਲੈਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ